ਬਿਜਲੀ ਬਿੱਲਾਂ ਨੂੰ ਘੱਟ ਕਰਨ ਦੇ ਲਈ ਸੋਲਰ ਪੈਨਲ ਦੀ ਸ਼ਕਤੀ ਦੇ ਨਾਲ ਚੱਲਣ ਵਾਲੇ ਸੋਲਰ ਪੈਨਲ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਇੱਕ ਕੰਪਨੀ ਮੇਰੇ ਨਾਲ ਮੌਜੂਦ ਹੈ ਜੋ ਕਿ ਸੋਲਰ ਪੈਨਲ ਦੇ ਉੱਪਰ ਸੋਲਰ ਪੈਨਲ ਲਗਾਉਣ ਦੇ ਲਈ ਸਬਸਿਡੀ ਦੇ ਰਹੀ ਹੈ। ਕਿਵੇਂ ਇਹ ਕੰਮ ਕਰਦੇ ਨੇ ਸੋਲਰ ਪੈਨਲ ਤੇ ਕਿਵੇਂ ਸਬਸਿਡੀ ਮਿਲ ਰਹੀ ਹੈ, ਸਾਰੀ ਗੱਲਬਾਤ ਕਰਨ ਦੇ ਲਈ ਕੰਪਨੀ ਦੇ ਅਧਿਕਾਰੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਆਪਣਾ?
गुरजिंदर सिंह नाम है, A M H solar company से।
ਸਰ, ਸੋਲਰ ਪੈਨਲ ਦੀ ਜਿਹੜੀ ਤੁਸੀਂ ਇੱਕ ਇੰਪਲੀਮੈਂਟੇਸ਼ਨ ਕਰਦੇ ਹੋ ਘਰਾਂ ਦੇ ਵਿੱਚ, ਕਮਰਸ਼ੀਅਲ ਏਰੀਆਸ ਦੇ ਵਿੱਚ ਕਰ ਰਹੇ ਹੋ, ਇਹ ਕਿਵੇਂ ਵਰਕ ਕਰਦੇ ਨੇ ਤੇ ਕਿੰਨਾ ਖਰਚਾ ਆ ਰਿਹਾ ਹੈ?
Ma'am, on grid and off grid system है, काफ़ी ऑप्शन मिल जाते हैं सोलर में हमें। अभी हम सेंट्रल गवर्नमेंट के साथ सब्सिडी में भी काम कर रहे हैं, तो डोमेस्टिक में भी एक किलोवाट से लेके ट्वेंटी ट्वेंटी फाइव किलोवाट तक हमें सब्सिडीज़ आ रही हैं गवर्नमेंट की तरफ से काफ़ी। और ट्वेंटी फाइव से थर्टी इयर्स वारंटी पीरियड में मिल जाते हैं। फोर टू फाइव इयर्स इनका रिकवरी पीरियड होता है, उसके बाद कस्टमर अपनी free of cost electricity produce करेंगे।
ਬਿਜਲੀ ਬਿੱਲ ਦਾ ਖਰਚਾ ਕਿੰਨਾ ਬਚ ਸਕਦਾ ਹੈ? ਕਿਉਂਕਿ ਸਭ ਤੋਂ ਵੱਡੀ ਦਿੱਕਤ ਲੋਕਾਂ ਨੂੰ ਆਹੀ ਹੁੰਦੀ ਹੈ ਕਿ ਬਿਜਲੀ ਬਿੱਲ ਦਾ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਹੈ, ਤਾਂ ਉਹਦਾ ਕਿੰਨਾ ਫਾਇਦਾ ਹੋ ਸਕਦਾ ਇਸ ਚੀਜ਼ ਦੇ ਨਾਲ?
मैम, एक सिंपल सी कैलकुलेशन होती है कि आप जितने किलोवाट सोलर लगवा रहे हो उतने ही उतने हज़ार ही आपका बिल सेव हो जाता है। सपोज मैम आप पाँच किलोवाट का हम सोलर लगा देते हैं तो आपका पाँच हज़ार तक बिल आप मंथली सेव कर लेते हो आराम से। उसमें आपके फिक्स चार्जेस ही रह जाते हैं, वो मैम माइनर से होते हैं टू हंड्रेड से थ्री।
ਸਰ, ਰੈਜ਼ੀਡੈਂਸ਼ੀਅਲ ਏਰੀਆ ਦੀ ਗੱਲ ਹੋ ਗਈ, ਕਮਰਸ਼ੀਅਲ ਦੀ ਗੱਲ ਹੋ ਗਈ, ਹੋਰ ਕਿਹੜੇ ਕਿਹੜੇ ਏਰੀਆਜ਼ ਦੇ ਵਿੱਚ ਕਿਹੜੇ ਤੁਹਾਡੇ ਵੱਲੋਂ ਇਹ ਲਗਾਏ ਜਾਂਦੇ ਆ ਸੋਲਰ ਪੈਨਲ?
ਮੈਮ, ਡੋਮੈਸਟਿਕ ਹੋ ਗਿਆ, ਕਮਰਸ਼ੀਅਲ ਹੋ ਗਿਆ, ਜਿਵੇਂ ਫੈਕਟਰੀਜ਼ ਹੋ ਗਈਆਂ ਤੇ ਬਾਕੀ ਆਪਣਾ ਇੰਸਟੀਟਿਊਸ਼ਨ ਹੈਗੇ ਨੇ, ਸਕੂਲਸ ਹੈਗੇ ਨੇ ਜਾਂ ਮੈਮ ਸ਼ੋਰੂਮ ਹੋ ਗਏ ਆਪਕੇ, ਤੇ ਮੈਮ ਹੋਰ ਵੀ ਗਵਰਨਮੈਂਟ ਸਕੂਲਸ ਵੀ ਨੇ। ਆਲ ਓਵਰ ਹਰ ਸੈਕਟਰ 'ਚ ਹੁਣ ਸੋਲਰ ਲੱਗ ਜੀ।
ਸਰ, ਜਦੋਂ ਇਹ ਸੋਲਰ ਪੈਨਲ ਚਾਰਜ ਹੁੰਦੇ ਆ ਤੇ ਕਿੰਨੇ ਦਿਨ ਇਹ ਚੱਲ ਸਕਦੇ ਆ? ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਬੀਤੇ ਕੁਝ ਦਿਨਾਂ ਤੋਂ ਅ, ਸੂਰਜ ਵੀ ਘੱਟ ਨਿਕਲ ਰਿਹਾ ਸੀ, ਤੇ ਜੇ ਇਦਾਂ ਦੀ ਸਥਿਤੀ ਬਣਦੀ ਹੈ ਤਾਂ ਕਿੰਨੇ ਕੁ ਸਮੇਂ ਇਹ ਚਾਰਜ ਰਹਿਣਗੇ, ਕਿੰਨਾ ਸਮਾਂ ਇਲੈਕਟ੍ਰਿਸਿਟੀ ਚੱਲਦੀ ਰਹੇਗੀ?
ਮੈਮ, ਜੇਕਰ ਮੋਨੋ ਹਾਫ ਕੱਟ ਦੀ ਗੱਲ ਕਰੀਏ ਤਾਂ ਆਪ ਨੂੰ ਦਸ ਤੋਂ ਵੀਹ ਪਰਸੈਂਟ ਆਪ ਨੂੰ ਜਨਰੇਸ਼ਨ ਮਿਲਦੀ ਰਹਿੰਦੀ ਹੈ, ਬਟ ਪੋਲੀ ਦੀ ਗੱਲ ਕਰੀਏ ਤਾਂ ਮੈਕਸਿਮਮ ਪੰਜ ਪਰਸੈਂਟ ਜਨਰੇਸ਼ਨ ਹੀ ਮਿਲਦੀ ਹੈ। ਤਾਂ ਸਾਲ 'ਚ ਇੱਕ ਤੋਂ ਦੋ ਮਹੀਨੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਬਟ ਮੈਮ ਮੋਨੋ 'ਚ ਕਰਕੇ ਆਪਾਂ ਥੋੜ੍ਹੀ ਜਿਹੀ ਰਿਕਵਰੀ ਕਰ ਸਕਦੇ ਹਾਂ ਜੀ।
ਜਦੋਂ ਆਪਾਂ ਇਸ ਨੂੰ ਲਗਾਉਂਦੇ ਆ ਤੇ ਕਿੰਨੇ ਦਿਨ ਚੱਲ ਸਕਦੇ ਨੇ, ਕਿੰਨੇ ਸਾਲ ਤੱਕ ਇਹ ਵੈਲਿਡ ਰਹਿੰਦੇ ਆ, ਠੀਕ ਰਹਿੰਦੇ ਆ?
ਮੈਮ, ਇਹਨਾਂ ਦੀ ਜ਼ੀਰੋ ਪੁਆਇੰਟ ਪੰਜ ਪਰਸੈਂਟ ਪਰ ਈਅਰ ਦੇ ਡੀਗ੍ਰੇਡ ਹੁੰਦੇ ਆ ਇਹ, ਤੇ ਲਗਭਗ ਮੈਮ ਪੰਜਾਹ ਇਅਰਸ ਇਹਨਾਂ ਦੀ ਲਾਈਫ ਹੈਗੀ ਹੈ ਜੀ। ਹਾਂਜੀ
ਸਰ, ਹੁਣ ਤੱਕ ਤੁਹਾਡੀ ਕੰਪਨੀ ਕਿੱਥੇ ਕਿੱਥੇ ਲਗਾ ਚੁੱਕੀ ਹੈ ਤੇ ਕਿੰਨੇ ਸੋਲਰ ਪੈਨਲ ਤੁਹਾਡੇ ਵੱਲੋਂ ਹਾਲੇ ਤੱਕ ਲਗਾਏ ਗਏ ਹੈ?
ਮੈਮ, ਜੇਕਰ ਆਪਾਂ ਮੈਨੂਫੈਕਚਰਿੰਗ ਦੀ ਗੱਲ ਕਰੀਏ ਤਾਂ ਆਪਾਂ ਝਾਰਖੰਡ ਤੱਕ ਪੈਨਲ ਸਪਲਾਈ ਕਰਦੇ ਹਾਂ ਆਪਣੇ, ਤੇ ਤੀਹ ਤੋਂ ਪੈਂਤੀ ਕੰਪਨੀਜ਼ ਹੈਗੀਆਂ ਨੇ ਜਿਨ੍ਹਾਂ ਦੇ ਆਪਾਂ ਪੈਨਲ ਪ੍ਰੋਵਾਈਡ ਕਰਵਾ ਰਹੇ ਹਾਂ। ਹੁਣ ਐਕਚੁਅਲੀ O E M services ਆਪਾਂ ਦਿੰਨੇ ਆ ਉਹਨਾਂ ਨੂੰ, ਤਾਂ ਉਹਨਾਂ ਦੇ ਕੰਪਨੀ ਮੇਕ ਤੋਂ ਪੈਨਲ ਆਪਾਂ ਤਿਆਰ ਕਰਦੇ ਹਾਂ। ਇੰਸਟਾਲੇਸ਼ਨ 'ਚ ਮੈਮ Punjab, ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ ਤੇ ਦਿੱਲੀ ਤੱਕ ਕੰਮ ਕਰਦੇ ਹਾਂ ਆਪਾਂ, ਤੇ ਕਾਫੀ ਆਪਣਾ ਪੰਜ ਤੋਂ ਛੇ ਮੈਗਾਵਾਟ ਤੱਕ ਆਪਾਂ ਕੰਮ ਕਰ ਚੁੱਕੇ ਹਾਂ ਇੰਸਟਾਲੇਸ਼ਨ 'ਚ।
ਸਰ, ਤੁਹਾਡੇ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਦੇ ਨਾਲ ਤੁਸੀਂ ਮਿਲ ਕੇ ਇੱਕ ਸਬਸਿਡੀ ਦਾ ਪਲਾਨ ਵਿੱਚ ਚਾਲੂ ਕੀਤਾ। ਸਬਸਿਡੀ ਦਾ ਪਲਾਨ ਕੀ ਹੈ, ਕਿਵੇਂ ਸਬਸਿਡੀ ਲੈ ਸਕਦੇ ਹਾਂ ਆਪਾਂ, ਕਿਹਦਾ ਫਾਇਦਾ ਲੈਣਾ ਹੈ?
ਉਹਦੇ 'ਚ ਮੈਮ ਪਹਿਲਾਂ ਤਿੰਨ ਕਿਲੋਵਾਟ ਤੱਕ ਅਠਾਰਾਂ ਹਜ਼ਾਰ ਰੁਪਏ ਪਰ ਕਿਲੋਵਾਟ ਸਾਨੂੰ ਸਬਸਿਡੀ ਮਿਲਦੀ ਹੈ। ਉਹ ਤੋਂ ਬਾਅਦ ਆਪਾਂ ਮੈਕਸਿਮਮ ਦਸ ਕਿਲੋਵਾਟ ਤੱਕ ਜਾ ਸਕਦੇ ਹਾਂ ਤੇ ਨੌਂ ਹਜ਼ਾਰ ਪਰ ਕਿਲੋਵਾਟ ਉਹ ਐਡ ਹੁੰਦੇ ਰਹਿਣਗੇ ਅਠਾਰਾਂ ਹਜ਼ਾਰ ਪਰ ਕਿਲੋਵਾਟ ਤੋਂ ਬਾਅਦ। ਤੇ ਮੈਕਸਿਮਮ ਜਿਹੜੀ ਸਬਸਿਡੀ ਆ, ਗਵਰਨਮੈਂਟ ਇੱਕ ਲੱਖ ਸਤਾਰਾਂ ਹਜ਼ਾਰ ਦੀ ਦੇ ਰਹੀ ਹੈ ਸਾਨੂੰ ਦਸ ਕਿਲੋਵਾਟ ਤੇ, ਜਿਹਦੇ ਨਾਲ ਕਸਟਮਰ ਨੂੰ ਵੀ ਬੈਨੀਫਿਟ ਹੋ ਜਾਂਦਾ ਹੈ, ਕਿਉਂਕਿ ਉਸ ਸੈਕਟਰ 'ਚ ਆਪਾਂ ਨੂੰ G S T ਰਿਬੇਟ ਨਹੀਂ ਮਿਲ ਸਕਦੀ, ਤਾਂ ਕਰਕੇ ਫਿਰ ਆਹ ਸੈਂਟਰ ਗਵਰਨਮੈਂਟ ਸਬਸਿਡੀ ਸਕੀਮ ਚਲਾਉਂਦੀ
ਸਰ, ਇਸ ਦੇ ਵਿੱਚ ਤੁਹਾਡੇ ਵੱਲੋਂ ਇੱਕ ਹੋਰ ਸਕੀਮ ਰੱਖੀ ਗਈ ਹੈ ਕਿ ਜਿਹੜੇ ਕਮਰਸ਼ੀਅਲ ਏਰੀਆ ਨੇ, ਐਮਐਸਐਮਈ ਹੈ, ਖਾਸ ਕਰ ਜਿਹੜੇ ਕਮਰਸ਼ੀਅਲ ਸੈਕਟਰ ਦੇ ਵਿੱਚ ਆ ਜਾਂਦੇ ਆ, ਉਹਨਾਂ ਨੂੰ ਲੋਨ ਦੀ ਫੈਸਿਲਿਟੀ ਹੈ, ਪਰ ਜੇਕਰ ਕੋਈ ਰੈਜ਼ੀਡੈਂਸ਼ੀਅਲ ਲਗਵਾਉਣਾ ਚਾਹੁੰਦਾ, ਉਹ ਲੋਨ ਲੈਣਾ ਚਾਹੁੰਦਾ, ਤਾਂ ਉਹ ਕਿਵੇਂ ਪਰਸਿਊ ਕਰ ਸਕਦਾ ਹੈ?
ਹੈ। ਮੈਮ, ਕਮਰਸ਼ੀਅਲ 'ਚ ਤਾਂ ਜਿਵੇਂ ਆਪਸ਼ਨ ਬਹੁਤ ਹੁੰਦੇ ਆ ਆਪਣੇ ਕੋਲੇ, ਐਮਐਸਐਮਈ ਕੰਪਨੀ ਨੂੰ ਤਾਂ ਕਾਫੀ ਆਪਸ਼ਨ ਨੇ ਅੱਜ ਕੱਲ੍ਹ, ਲੇਕਿਨ ਡੋਮੈਸਟਿਕ 'ਚ ਆਪਾਂ ਐਵੇਂ ਕਰ ਸਕਦੇ ਹਾਂ ਕਿ ਅਪਰੂਵਡ ਕੰਪਨੀਆਂ ਹੁੰਦੀਆਂ ਨੇ, ਜਿਵੇਂ ਕਿ ਸਾਡੀ ਵੀ ਹੈਗੀ ਆ, ਆਪਾਂ ਉਹਨਾਂ ਨੂੰ ਆਪਣੇ ਲੈਟਰ ਹੈਡ ਸਟੈਂਪ ਦੇ ਨਾਲ ਕੋਟੇਸ਼ਨ ਦਿੰਦੇ ਹਾਂ, ਪ੍ਰਪੋਜ਼ਲ ਦਿੰਦੇ ਹਾਂ, ਤਾਂ ਕਸਟਮਰ ਦਾ ਅਕਾਊਂਟ ਜਿਹੜੇ ਬੈਂਕ 'ਚ ਹੁੰਦਾ ਵਾ ਉਹਦਾ ਸੇਵਿੰਗ ਜਾਂ ਕਰੰਟ, ਉਸ ਬੈਂਕ 'ਚ ਉਹ ਕੋਟੇਸ਼ਨ ਦਿਖਾ ਕੇ ਉਹਨਾਂ ਤੋਂ ਇੱਕ ਵਧੀਆ ਆਫਰ ਲੈ ਸਕਦੇ ਹਾਂ ਤੇ ਬੈਂਕ ਉਹਨਾਂ ਨੂੰ ਕਨਫਰਮ ਕਰ ਦਿੰਦੇ ਆ ਕਿ ਕਿੰਨਾ ਇੰਟਰਸਟ ਉਹਨਾਂ ਨੂੰ ਮਿਲੂਗਾ, ਕੀ ਕੁਝ ਉਹ ਲੋਨ ਕਰ ਸਕਦੇ ਆ, ਤਾਂ ਅੱਸੀ ਪਰਸੈਂਟ ਅਮਾਊਂਟ ਤੱਕ ਦਾ ਲੋਨ ਬੈਂਕ ਉਹਨਾਂ ਨੂੰ ਕਰਕੇ ਦੇ ਸਕਦਾ।
ਸਰ, ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦੇ ਹੋ? ਤੁਹਾਡੀ ਕੰਪਨੀ ਕਿੱਥੋਂ ਦੀ ਹੈ, ਉਸ ਬਾਰੇ ਵੀ ਜਾਣਕਾਰੀ ਦਿਓ।
ਮੈਮ, ਸਾਡੀ ਕੰਪਨੀ ਮੋਹਾਲੀ ਬੇਸ ਹੈ, A M H solar ਨਾਮ ਹੈ, ਤੇ ਜੇਕਰ ਗੂਗਲ ਤੇ ਵੀ ਸਰਚ ਕਰੋਗੇ A M H solar dot com ਤਾਂ ਸਾਡੇ ਕੰਟੈਕਟ ਵੀ ਆ ਜਾਣਗੇ ਤੇ ਲੋਕੇਸ਼ਨ ਵੀ ਮਿਲ ਜਾਏਗੀ ਜੀ।
ਤੇ ਹੁਣ ਬਿਜਲੀ ਬਿੱਲਾਂ ਦਾ ਖਰਚਾ ਤੁਸੀਂ ਬਚਾ ਸਕਦੇ ਹੋ, ਕਿਉਂਕਿ ਸੋਲਰ ਪੈਨਲ ਤੁਸੀਂ ਐਗਜ਼ੀਕਿਊਟ ਕਰਵਾ ਸਕਦੇ ਹੋ ਆਪਣੇ ਆਪਣੇ ਘਰ ਦੀਆਂ ਛੱਤਾਂ ਦੇ ਉੱਪਰ, ਜਿਸ ਦੇ ਜਿਸ ਦੀ ਲਾਈਫ ਟਾਈਮ ਜਿਹੜੀ ਹੈ ਫੈਸਿਲਿਟੀ ਅਵੇਲੇਬਲ ਹੈ, ਪੰਜਾਹ ਸਾਲ ਤੱਕ ਇਸ ਦੀ ਲਾਈਫ ਰਹਿੰਦੀ ਹੈ ਤੇ ਪੰਜਾਹ ਸਾਲ ਤੱਕ ਤੁਹਾਨੂੰ ਬਿਜਲੀ ਦਾ ਬਿੱਲ ਦਾ ਖਰਚਾ ਕਾਫੀ ਘੱਟ ਹੋ ਸਕਦਾ ਹੈ ਤੇ ਤੁਹਾਡੇ ਲਈ ਕਾਫੀ ਫਾਇਦੇਮੰਦ ਹੋ ਸਕਦੀ ਹੈ। ਤੇ ਉਸੇ ਦੱਸਦੀ ਕਿ ਇਸ ਕੰਪਨੀ ਦੇ ਵੱਲੋਂ ਸੋਲਰ ਪੈਨਲ ਜਿਹੜੇ ਨੇ ਘਰ ਦੀਆਂ ਛੱਤਾਂ ਦੇ ਉੱਪਰ ਲਗਾਏ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਵੱਲੋਂ ਸਬਸਿਡੀ ਵੀ ਮਿਲਦੀ ਹੈ ਤੇ ਐਮਐਸਐਮਈ ਦੇ ਉੱਪਰ ਲੋਨ ਦੀ ਫੈਸਿਲਿਟੀ ਵੀ ਜਿਹੜੀ ਹੈ ਅਵੇਲੇਬਲ ਕਰਵਾਈ ਜਾ ਰਹੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਅੰਸ਼ ਚੱਡਾ, Punjab Bulletin, Jalandhar.